ਤੇ ਹੁਣ ਆਪਾਂ ਚੱਲੇ ਆਂ Khorfakkan ਵੱਲ ਨੂੰ ਤੇ ਉੱਥੇ ਦੇਖਦੇ ਆਂ ਮਾਹੌਲ।
ਕੀਤਾ ਵਾ।
ਨਿਕਲੇ ਤੇ ਬਾਈ Khorfakkan ਨੂੰ ਤੇ ਪਰ ਪੁੱਜ ਗਏ ਆਪਾਂ ਕਿੱਥੇ? ਦੁਬਈ।
ਦੇਰਾ।
ਦੇਰਾ ਦੁਬਈ। ਤੇ ਹੁਣ ਜਿਹੜੀ ਜਗ੍ਹਾ ਤੇ ਆਪਾਂ ਘੁੰਮਦੇ ਪਏ ਆ, ਆਹ ਸਾਹਮਣੇ ਇਮਾਰਤਾਂ, ਗੱਡੀਆਂ ਜਾਂ ਆਹ ਸੜਕ, ਇਹ ਸਾਰੀ ਜਿਹੜੀ ਆ ਉਹ ਓਮਾਨ ਦੀ ਆ। ਬਿਲਕੁਲ ਸ਼ਾਰਜਾ ਦੇ ਨਾਲ ਲੱਗਦਾ ਆਹ ਪਿੰਡ ਓਮਾਨ ਆ, ਜਿੱਥੇ ਕਿ ਬਿਨਾਂ ਵੀਜ਼ੇ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਚੈੱਕ ਪੁਆਇੰਟ ਤੋਂ ਤੁਸੀਂ ਆ ਸਕਦੇ ਹੋ। ਹਾਂਜੀ, ਸਤਿ ਸ਼੍ਰੀ ਅਕਾਲ ਜੀ, ਨਵੇਂ ਬਲੌਗ 'ਚ ਤੁਹਾਡਾ ਸਵਾਗਤ ਆ। ਤੇ ਫਜੀਰਾ Khorfakkan ਸਾਹਮਣੇ ਲੱਗਿਆ ਬੋਰਡ ਦੱਸਦਾ ਵੀ ਬਾਈ ਆਹ ਜਿਹੜਾ ਰਾਹ ਫਜੀਰੇ ਨੇ ਤੇ Khorfakkan ਨੂੰ ਜਾਂਦਾ। ਤੇ ਆਹ ਮਿੱਟੀ ਰੰਗੇ ਪਹਾੜ, ਇਹ ਜਿਹੜੇ ਭਾ ਮਾਰਦੇ ਆ ਲੇਹ ਲਦਾਖ ਦੀ। ਲੇਹ ਲਦਾਖ ਨੂੰ ਅਗਰ ਆਪਾਂ ਜਾਂਦੇ ਆ ਤਾਂ ਉੱਥੇ ਜਿਹੜਾ ਇਹੋ ਜਿਹੇ ਰਾਹਾਂ ਦੇ ਉੱਤੇ ਪਹਾੜ ਦਿਖਦੇ ਆ, ਕਿਤੇ ਥੋੜ੍ਹੀ ਬਹੁਤ ਹਰਿਆਲੀ ਤੇ ਬਾਕੀ ਸੁੱਕੇ ਬੀਆਬਾਨ ਪਹਾੜ। ਤੇ ਉਹੀ ਰੋਡ ਹੈ Khorfakkan ਨੂੰ ਜਾਂਦਾ, ਇੱਧਰ ਨੂੰ ਇੱਕ ਹੋ ਜਾਂਦਾ ਤੇ ਸਿੱਧਾ ਜਾਂਦਾ ਹੈਗਾ। ਤੇ ਹੁਣ ਆਪਾਂ ਚੱਲੇ ਆਂ Khorfakkan ਵੱਲ ਨੂੰ ਤੇ ਉੱਥੇ ਦੇਖਦੇ ਆਂ ਮਾਹੌਲ। ਤੇ ਨਾਲ ਆਪਣੇ ਹੈਗੇ ਆ ਉਹੀ ਨਿੰਮਾ ਭਾਈ, ਸਤਿ ਸ਼੍ਰੀ ਅਕਾਲ। ਪੰਮਾ ਸਾਦਰਾ ਪਿੰਡ ਢਾਹੇ ਤੇ ਬਾਈ ਕਿਹੜਾ ਪਿੰਡ ਹੈ? ਚੰਦਪੁਰ ਬੇਲਾ ਤੇ ਪੰਮੂ ਮਰੌਲੀ। ਤੇ ਇੱਧਰ ਦੀ ਅਗਰ ਗੱਲ ਕਰੀਏ ਤਾਂ ਆਹ ਪਹਾੜਾਂ ਦਾ ਚੂਹੇ ਰੰਗਾ ਜਿਹੜਾ ਰੰਗ ਹੈ, ਘੁੰਮਦੀਆਂ ਇੱਥੇ ਦੀਆਂ ਸੜਕਾਂ ਤੇ ਵਿਛਾਇਆ ਸੜਕਾਂ ਦਾ ਜਾਲ ਤੇ ਉਹ ਸ਼ੇਖਾਂ ਦੇ ਵਿਲੇ ਉਹੀ ਆ ਬਈ। ਤੇ ਹਲਕੀ ਹਲਕੀ ਭਾ ਮਾਰਦੀ ਹਰਿਆਲੀ। ਤੇ ਹੁਣ ਦੇਖਦੇ ਆਂ, ਚੱਲਦੇ ਆਂ ਅੱਗੇ Khorfakkan ਵੱਲ ਨੂੰ। ਆਹ ਇੱਥੋਂ ਦਾ ਇੱਕ ਝਾਕਾ, ਵਾਹ ਕਮਾਲ ਹੈ ਯਾਰ। ਉੱਚੇ ਪਹਾੜ, ਸੁੰਨੀਆਂ ਸੜਕਾਂ, ਚੜ੍ਹਦੇ ਚੜ੍ਹਾਈਆਂ। ਸਪੀਡ ਜਿਹੜੀ ਆ 60 ਦੀ ਆ। ਤੇ ਅੱਗੇ ਦੱਸਦੇ ਆ ਵੀ ਇੱਕ ਸੁਰੰਗ ਆਣੀ ਆ, ਉਹ ਸੁਰੰਗ ਵੀ ਅਰਬ ਦੀ ਲਾ ਲਓ, ਕਹਿੰਦੇ ਵੀ ਸਭ ਤੋਂ ਵੱਡੀ ਸੁਰੰਗ ਆ। ਤਾਂ ਹੈ ਬਹੁਤ ਨੇ, ਪਰ ਉਹ ਵੀ ਦੇਖਦੇ ਆ ਅੱਗੇ ਆਪਾਂ। ਜਿਹੜੀ ਸੁਰੰਗ ਦੀ ਆਪਾਂ ਗੱਲ ਕਰਦੇ ਸੀ, ਅਲ ਰਫ ਟਨਲ, Khorfakkan ਦਾ ਰੋਡ ਆ ਇਹ। ਆਹ ਉਹ ਸੁਰੰਗ ਆ। ਤੇ ਜਿੱਦਾਂ ਆਪਣਾ ਹੁਣ ਮਨਾਲੀ ਨੂੰ ਜਾਂਦੇ ਆ, ਹਿਮਾਚਲ ਨੂੰ ਜਾਂਦੇ ਆ, ਕਈ ਸੁਰੰਗਾਂ ਕੱਢੀਆਂ, ਜਿਵੇਂ ਅਟਲ ਟਨਲ ਜਿਹੜੀ ਆ ਕਾਫੀ ਮਸ਼ਹੂਰ ਹੈ, ਤੇ ਇੱਕ ਹੋਰ ਬਿਲਾਸਪੁਰ ਤੋਂ ਬਣੀ ਆ। ਤੇ ਉਹਨਾਂ ਨੇ ਜਿਹੜਾ ਹਿਮਾਚਲ ਜਾਣ ਦਾ ਰਾਹ ਸੌਖਾ ਕਰਤਾ। ਜਿਹੜਾ ਪੰਧ 5-6 ਘੰਟਿਆਂ 'ਚ ਕੱਢਿਆ ਜਾਂਦਾ ਸੀ, ਉਹ ਹੁਣ 3 ਤੋਂ 4 ਘੰਟੇ 'ਚ ਕੱਢਿਆ ਜਾਂਦਾ। ਐਦਾਂ ਹੀ ਆਹ ਸੁਰੰਗ ਦੱਸਦੇ ਆ ਵੀ ਜਿਹੜੀ ਆ ਅਰਬ ਦੀ ਕੰਟਰੀਆਂ ਦੇ ਵਿੱਚੋਂ ਵੱਡੀ ਸੁਰੰਗ ਆ। ਤੇ ਇਹਨੇ ਵੀ ਪੰਧ ਜਿਹੜਾ ਮੁਕਾਇਆ, ਉਹ ਕਾਫੀ ਬੜਾ ਚੱਕਰ ਸੀਗਾ ਪਹਿਲਾਂ ਘੁੰਮ ਕੇ ਜਾਣ ਦਾ, ਤੇ ਹੁਣ ਜਿਹੜਾ ਉਹ ਇੱਥੋਂ ਦਾ ਖਤਮ ਕੀਤਾ। ਤੇ ਚੰਗੀ ਚੀਜ਼ ਹੈ। ਤੇ ਕੁਦਰਤ ਦੇ ਨਾਲ ਖਿਲਵਾੜ ਕਰਕੇ ਇਨਸਾਨੀ ਜਿਹੜਾ ਜ਼ੋਰ ਦਿਖਾਇਆ ਗਿਆ, ਦੇਖੋ ਕਿੰਨਾ ਚਿਰ ਚੱਲਦਾ ਏ।
ਦੇ ਵਿੱਚ ਇੱਕ ਮਤਲਬ ਇਹ ਵੀ ਘੁੰਮਣ ਪਾਰਕ ਅਰਬੀਆਂ ਨੇ ਆਪਣੇ ਵਾਸਤੇ ਬਣਾਇਆ ਹੋਇਆ ਇਹ ਵੀ।
ਇਹ ਚ ਕੀ ਹੈ?
ਇੱਥੇ ਇੱਕ ਫਰਾਈਡੇ ਮਾਰਕੀਟ ਵਾਂਗੂ ਸੇਮ ਹੈ, ਇਹ ਵੀ ਇੱਕ ਸ਼ੋਪ ਆ ਬਣਾਈਆਂ ਵਾ ਵੈਜੀਟੇਬਲ ਔਰ ਆਹ ਜਿਹੜੇ ਤੇ ਬਾਕੀ ਪਾਰਕ ਹੈ ਅੰਦਰ ਬੈਠ ਕੇ ਖਾਣ ਪੀਣ ਨੂੰ।
ਆਹ ਸਮਾਨ ਹੈ ਉਹ ਆਪਣਾ ਟੂਰਿਸਟ ਵਾਲਾ ਹੈ ਨਾ, ਤੇ ਕਿਸੇ ਨੇ ਮਤਲਬ ਉੱਪਰ ਜਾਂਦੇ ਹੋਣੇ ਜਿਹੜੇ ਕੈਂਪਿੰਗ ਵਗੈਰਾ ਕਰਨ ਦੇ ਲਈ।
ਹਾਂ ਹਾਂਜੀ, ਕੈਂਪਿੰਗ ਵਗੈਰਾ ਵਾਸਤੇ ਹੀ
ਓਕੇ ਓਕੇ, ਆਹ ਕੈਫੇ ਹੈ ਤੇ ਉਹੀ ਸਮਾਨ ਵੀ ਇੱਥੋਂ ਲੈ ਕੇ ਜਿਹੜਾ ਹੈ ਉਹ ਅੱਗੇ ਵੱਲ ਜਾਂਦੇ ਆ, ਹੈ ਨਾ। ਕੋਈ ਰਾਤ ਨੂੰ ਕੈਂਪਿੰਗ ਕਰਨ ਜਾਂਦਾ, ਕੋਈ ਇੱਥੇ ਰੈਂਟਲ ਮਿਲ ਜਾਂਦੇ ਹੋਣੇ ਆ ਉਹ ਆਪਣੇ ਟੈਂਟ ਟੁੰਟ ਤੇ। ਇੱਧਰੋਂ ਸਬਜ਼ੀਆਂ ਭਾਜੀਆਂ ਤੇ ਖਿਡੌਣੇ ਬੱਚਿਆਂ ਦੇ। ਸਮਾਂ ਅਲਖੋਰ ਵੈਜੀਟੇਬਲ ਐਂਡ ਫਰੂਟਸ ਮੰਡੀ ਹੈ ਇੱਕ ਤਰ੍ਹਾਂ ਦੀ। ਤੇ ਹੋਰ ਇੱਥੇ ਨਿੱਕਾ ਮੋਟਾ ਸਮਾਨ ਹੈ ਬੱਚਿਆਂ ਦੇ ਖੇਡਣ ਵਾਲਾ ਤੇ ਕੈਂਪਿੰਗ ਵਾਲਾ। ਇਹ ਲੈ ਕੇ ਲੋਕੀ ਜਿਹੜੇ ਆ ਅੱਗੇ ਵੱਲ ਜਾਂਦੇ ਆ।
ਸ਼ੀਸ਼ ਪਾਰਕ,
ਸ਼ੀਸ਼ ਸ਼ੀਸ਼ ਪਾਰਕ ਹੈ।
ਸ਼ੀਸ਼ ਪਾਰਕ।
ਤੇ ਇੱਧਰ ਪਹਾੜਾਂ ਨੂੰ ਜਿਹੜਾ ਕੀਤਾ ਹੋਇਆ ਸੀਮੈਂਟ ਦਾ ਲੇਪ, ਇਹ ਉਹੀ ਹੈ ਜਿਵੇਂ ਵੀ ਲਾ ਲਓ ਬਰਸਾਤਾਂ ਹੁੰਦੀਆਂ ਜਾਂ ਉੱਪਰੋਂ ਖੋਰਨ ਦੇ ਮਾਰੇ ਵੀ ਸੜਕ ਪਰ ਨੂੰ ਨਾ ਆਵੇ ਤਾਂ ਉਹ ਲੇਪ ਜਿਹਾ ਕਰ ਦਿੰਦੇ ਆ ਉਹ। ਇਹ ਹੋਈ ਸਾਲ ਕੁ ਪਹਿਲਾਂ ਸੀ ਵਰਖਾ ਕਿ ਕਦੋਂ?
ਇਹ ਜਿਹੜਾ ਲਾਸਟ ਟਾਈਮ ਵਰਕ ਹੋਈ ਜਿਹੜੀ ਪਿਛਲੇ ਸਾਲ
ਪਿਛਲੇ ਸਾਲ ਹੈ। ਇਹ ਸਾਰਾ ਹੁਣ ਬਰਬਾਦ ਹੈ, ਇਹ ਹੈ ਨਹੀਂ ਕੋਈ ਵੀ ਖੁੱਲਾ
ਹੈ ਤਾਂ ਮਤਲਬ ਹੈਗਾ ਹੀ ਆ ਬਸ, ਜਿਹੜਾ ਹੜ ਗਿਆ ਹੜ ਗਿਆ, ਹੁਣ ਸਵਾਰ ਪਏ, ਹੁਣ ਸਰਕਾਰਾਂ ਪਿੱਛੇ ਲੱਗੀਆਂ ਵਾ ਮਸ਼ੀਨਾਂ, ਹੌਲੀ ਹੌਲੀ ਕਰ ਰਹੇ ਸਵਾਰ ਰਹੇ।
ਆਇਆ ਪਾਣੀ ਇੱਧਰੋਂ ਹੈ।
ਇੱਧਰੋਂ ਪਾਣੀ ਆ ਰਿਹਾ ਸਾਰਾ।
ਇਹ ਇੱਧਰ ਜਿਹੜਾ ਹੈ ਪਹਾੜ ਹੈ ਉੱਪਰ।
ਨਹੀਂ ਨਹੀਂ ਨਹੀਂ, ਇਹ ਆਪਣਾ ਸਿਟੀ ਦੈਦ ਸਿਟੀ ਨਹੀਂ ਜਿੱਥੇ ਅੱਜ ਕੱਲ੍ਹ ਕਰ ਇਹ ਉਹ ਸਿਟੀ ਆ ਗਈ ਨਾਲ ਇੱਥੇ।
ਹਾਂ ਹਾਂ, ਅੱਛਾ ਉਧਰੋਂ ਚੜ ਕੇ ਆਇਆ ਸਾਰਾ ਇਹ।
ਹਾਂ, ਇੱਧਰੋਂ ਤੂਫਾਨ ਦਾ ਪਾਣੀ ਸਾਰਾ ਮਤਲਬ ਇੱਧਰ ਨੂੰ ਆਇਆ ਨੀਵੀਂ ਜਗ੍ਹਾ ਨੂੰ।
ਅੱਛਾ ਇੱਧਰ ਨੂੰ ਲੰਘਿਆ ਸਾਰਾ।
ਹਾਂ
ਆ ਜਿਹੜੀਆਂ ਇਮਾਰਤਾਂ ਮੂਰਤਾਂ ਸਾਰੀਆਂ ਵੜ ਗਿਆ ਸੀ ਪਾਣੀ। ਇਹ ਪਿਛਲੇ ਸਾਲ ਕਾਫੀ ਨੁਕਸਾਨ ਕੀਤਾ ਯਾਰ ਪਾਣੀ ਨੇ, ਹਨਾ।
ਹਾਂ,
ਸੜਕਾਂ ਪਰ ਗੱਡੀਆਂ ਮਸ਼ੀਨਰੀਆਂ ਦਾ ਬੜਾ ਨੁਕਸਾਨ ਹੋਇਆ। ਤੇ ਇੱਕ ਚੀਜ਼ ਹੋਰ ਦੱਸਦੇ ਵੀ ਕੋਈ ਕਹਿੰਦਾ ਉਹ ਆਰਟੀਫਿਸ਼ਲੀ ਸੀਗਾ,
ਇਹ ਆਰਟੀਫਿਸ਼ਲ
ਵੀ ਇਹਨਾਂ ਨੇ ਆਪੇ ਹੀ ਟੈਸਟ ਕੀਤਾ ਸੀ ਕੋਈ, ਤੇ ਨੁਕਸਾਨ ਜ਼ਿਆਦਾ ਕਰਵਾ ਲਿਆ। ਪਰ
ਹਜੇ ਵੀ ਅੱਗ ਲੱਗੀ ਵੀ,
ਇਹ ਕਹਿੰਦਾ ਹਜੇ ਵੀ ਧੁਖੀ ਜਾਂਦੀ ਹੈ ਇਹ ਚੋਂ,
ਹਾਂ, ਧੁਖਦੀ ਆ ਬਾਈ।
ਹਜੇ ਵੀ ਧੋਖਾ ਕਰਦੀ।
ਓ ਯਾਰ,
ਇਹ ਕਿਆ ਇਹਨੂੰ ਲੱਗੀ ਕਿੱਦਾਂ ਹੈ?
ਇਹ ਪਿੱਛੇ ਲਾਤੀ ਵੀ।
ਨਹੀਂ ਤਾਂ ਬੋਲੋ।
ਉਹ ਭਾਈ ਜੋ ਗੱਡੀਆਂ ਪਿਕਅਪਾਂ ਇਹ ਤਾਂ
ਉਹ ਗੱਡੀਆਂ,
ਬੱਲੇ ਬੱਲੇ ਬੱਲੇ,
ਸਾਲਾ ਉਹ ਨਹੀਂ ਭਾਈ ਇੱਥੇ ਇੱਥੇ ਤੱਕ ਨਹੀਂ ਉਹ ਕਹਿੰਦੇ
ਉਹ ਮੁਸਕ ਕਿੱਦਾਂ ਆਉਂਦੀ?
ਸਾਰਾ ਹੀ ਮਾਲ ਏਦਾਂ ਹੀ ਜਲ ਗਿਆ ਸਾਰਾ ਹੀ ਜੋ ਪਿਆ ਵਾ।
ਬਹੁਤ।
ਇਹ ਘਾਟਾ ਪੈ ਜਾਂਦਾ ਨਾ ਭਾਜੀ
ਹਾਂ, ਬਿਜ਼ਨਸ
ਹਾਂ ਮੈਨੂੰ ਪਤਾ ਇਹ ਕਰੀ ਜਾਂਦੇ ਆ।
ਇੰਸ਼ੋਰੈਂਸ ਪਾਸ ਕਰਾਉਣ ਨੂੰ।
ਕੀਤਾ ਵਾ।
ਨਿਕਲੇ ਤੇ ਬਾਈ Khorfakkan ਨੂੰ ਤੇ ਪਰ ਪੁੱਜ ਗਏ ਆਪਾਂ ਕਿੱਥੇ?
ਦੇਰਾ ਦੇਰਾ
ਦੁਬਈ, ਦੇਹਰਾ ਦੁਬਈ।
ਕੰਮ
ਤੇ ਜਾਂਦਿਆਂ ਜਾਂਦਿਆਂ ਜਿਹੜਾ ਹੈ ਉਹ ਦੇਹਰਾ ਦੁਬਈ ਪੁੱਜ ਗਿਆ। ਬਾਈ ਉਹਨਾਂ ਨੂੰ ਫੋਨ ਆ ਗਿਆ, ਕੰਮ ਪੈ ਗਿਆ, ਕੋਈ ਸਮਾਨ ਲਿਆਉਣਾ ਪੈਣਾ। ਤੇ ਆ ਜਿਹੜੇ ਪਿੱਛੇ ਤਿਆਰੀਆਂ ਕਰੀ ਬੈਠੇ ਨੇ Khorfakkan ਦੀਆਂ,
ਉਹ ਹੁਣ ਗੋਲ
ਜਾਵਾਂਗੇ ਜਾਵਾਂਗੇ, ਸਮਾਨ ਲੈ
ਨਹੀਂ ਨਹੀਂ, ਆ ਹੁਣ ਦੁਬਈ ਦੇਖਦੇ ਪਏ ਆ ਕਹਿੰਦੇ।
ਗੱਪੇ, ਹੁਣ ਗੋਲ ਗੱਪੇ।
ਸ਼ਾਰਜਾ ਗੋਲ ਗੱਪੇ ਖਾ ਗਏ।
ਵਿਹਲੇ ਹੀ ਆਪਾਂ ਹੁਣ।
ਨਹੀਂ ਨਹੀਂ, ਤੇ ਆ ਹੁਣ ਦੇਖਦੇ ਪਏ ਆ ਦੁਬਈ, ਦੁਬਈ ਵੀ ਉਹ ਕਿ ਜਿੱਥੇ ਮੈਂ ਕਹਿੰਦਾ ਅਰਬੀ ਤਾਂ ਕੋਈ ਹੈ ਹੀ ਨਹੀਂ ਇੱਥੇ।
ਜਾਣਾ ਜਾਣਾ। ਇਹ ਦਵਾਈ ਲੱਗਦੀ ਨਹੀਂ, ਦਵਾਈ ਹੈ।
ਵਾਹ, ਪਿਕਅਪ ਬਾਜ਼ਾਰ, ਪਠਾਨ, ਬਸ ਆਹੀ ਹੈ ਸਾਰਾ ਕੁਝ।
ਧੱਕੇ ਧੱਕਾ।
ਵਾਹ ਵਾਹ, ਆਹੀ ਚੀਜ਼ਾਂ ਇੱਥੇ। ਬੰਦਾ ਤਾਂ ਮੈਨੂੰ ਕੋਈ ਊਂ ਟੱਕਰਿਆ ਕੋਈ ਨਹੀਂ punjabi ਆਪਣਾ, ਨਾ ਕੋਈ ਅਰਬੀ।
ਗੱਦੇ ਦਾ ਨਹੀਂ ਨਾਲੇ।
ਲੈ ਗੱਦੇ ਲੈ ਕੇ ਦੇਣੇ ਆ ਬਾਈ ਨੂੰ ਹੁਣ।
ਸੇਲ ਲੱਗੀ ਆ ਸੇਲ।
ਤੇ ਮਰੋਲੀ ਵਾਲਾ ਬਾਈ ਕਹਿੰਦਾ ਵੀ ਮੈਂ ਇੱਥੋਂ ਸ਼ੋਪਿੰਗ ਕਰਕੇ ਜਾਣੀ ਆ ਅੱਜ। ਹੈ ਪੰਮੂ ਵੀਰੇ?
ਹਾਂਜੀ ਹਾਂਜੀ।
ਕਹਿੰਦਾ ਮੈਂ ਕਹਿੰਦਾ ਘਰ, ਕਹਿੰਦਾ ਮੈਂ ਜਵਾਕਾਂ ਨੂੰ ਨਾਲੇ ਘਰ ਵਾਲੇ ਨੂੰ
ਪੇਟ ਪੂਜਾ ਕਰਨੀ ਪਹਿਲਾਂ।
ਦੇਖਿਆ ਦੇਖੀ ਸਾਰੇ ਦੀ ਗੱਲ ਕਰਦੀ ਗੋਡੀ ਕਿੱਥੇ
ਭੇਜਣਾ। ਮੈਂ ਉਹੀ ਕਹਿੰਦਾ ਪਿਆ ਵੀ ਇਹਦਾ ਦਿੱਲੀ ਦਾ ਜਿਹੜਾ ਕਰੋਲ ਬਾਗ ਨਹੀਂ ਹੁੰਦਾ,
ਕੱਪੜੇ ਭੈਣ ਚ ਸੁੱਕਣ ਪਏ ਭੈਣ ਚ ਹੈ ਲੈਣ ਨਹੀਂ ਫੇਰ।
ਇਹ ਲੱਗਦਾ ਕੋਈ ਦੁਬਈ ਦਾ ਹਿੱਸਾ ਹੈ। ਹੈਂ, ਇਹ ਤਾਂ ਇੱਥੇ ਬੰਦੇ ਹੀ ਬੜੇ ਭੈੜੇ ਭੈੜੇ ਸ਼ਕਲ ਹੈ।
ਨਾਲੇ ਮੇਨ ਇੰਡਸਟਰੀ ਵੀ ਇੱਥੇ, ਮੇਨ ਇੰਡਸਟਰੀ ਹੈ।
ਹੈ ਪੰਮੂ ਵੀਰੇ, ਹਾਲ ਆ ਦਿੱਲੀ ਵਾਲਾ ਚੋਰ ਬਾਜ਼ਾਰ ਹੁੰਦਾ ਜਦੋਂ
ਆਹੋ, ਇਹ ਹੈ ਪੂਰਾ ਚੋਰ ਬਾਜ਼ਾਰ ਦਿੱਲੀ ਵਾਲਾ।
ਐ ਨਸਾ।
ਜੋ ਮਰਜ਼ੀ ਚੀਜ਼ ਲੈ ਲਓ ਇੱਥੇ।
ਸਹੀ ਗੱਲ ਹੈ।
ਆ ਜਾਓ, ਆਓ ਚੱਲੀਏ, ਅੱਗੇ ਦੇਖਦੇ ਆਂ ਕੀ ਹੋਇਆ ਬੇਲਾ ਸਾਹਿਬ।
ਉਹ ਘੰਟਾ ਲੱਗਣਾ, ਘੰਟਾ ਘੰਟਾ ਲੱਗਣਾ।
ਹੈ ਘੰਟਾ ਲੱਗਣਾ।
ਉਹ ਜੱਬਲ ਵੀ ਆਇਆ ਕਰਦਾ।
ਜੇ ਇਲੈਕਟ੍ਰੋਨਿਕ ਸਮਾਨ ਜ਼ਿਆਦਾ ਹੈ ਇਹ।
ਆ ਸਾਰੀਆਂ ਮਾਰਕੀਟ ਇਲੈਕਟ੍ਰੋਨਿਕਸ ਦੀ ਹਨਾ। ਇਹ ਕਿੱਡੀ ਦੂਰੋਂ ਆਏ ਲੈਣ ਲਈ, 2.5 ਘੰਟੇ ਦਾ ਸਫ਼ਰ ਕਰਕੇ।
ਪੂਰੇ ਰੈਡੀ ਹੈ।
ਹਾਂ, ਕਿਆ ਹੋ ਗਿਆ? ਪੰਮਾ ਕਹਿੰਦਾ ਦੁਬਈ ਘੁਮਾਉਣੀ, ਕਹਿੰਦਾ ਦੁਬਈ ਘੁਮਾਉਣੀ ਆਹ ਦੁਬਈ ਘੁਮਾ ਰਿਹਾ।
ਇਹ ਸਾਰਾ ਪਲਾਨ
ਕਹਿੰਦਾ ਜਿਹੜੇ ਦੁਨੀਆ ਨੇ ਨਹੀਂ ਨਾ ਤੈਨੂੰ ਦਿਖਾਈ, ਅਸੀਂ ਉਹ ਦਿਖਾਣੀ ਹੈ।
ਦਿਖਾਈ ਕਿ ਨਹੀਂ ਤੈਨੂੰ?
ਹੈਂ ਬਰੋਲੀ?
32 30 ਦਿਖਾਈ।
Khorfakkan ਦੇ ਰਸਤੇ 'ਚ ਵਾਪਸ ਲਿਆਂਦਾ ਸੀ
ਆ ਗਿਆ, ਆ ਗਿਆ।
ਆ ਕਹਿੰਦੇ ਤੂੰ ਛੱਡ ਪਰਾਂ Khorfakkan, ਨਵੀਂ ਦੁਬਈ ਪਲ ਜਮੀਰਾ, ਕਹਿੰਦਾ ਸਾਰੇ ਦੇਖਦੇ ਆ, ਤੁਸੀਂ ਆਹ ਦੇਖੋ।
ਪੁਰਾਣੀ ਦੁਬਈ ਨੂੰ, ਉਹ ਆ ਗਿਆ ਸਮਾਨ, ਉਹ ਆ ਗਿਆ ਸਮਾਨ ਸਾਡਾ।
ਚੱਲ ਸ਼ੁਕਰ ਹੈ।
ਇਹਦੇ ਬਿਨਾਂ ਸਾਡੀ ਕੱਲ ਕੰਪਨੀ ਖੜ ਜਾਣੀ। ਚੱਕਰ ਇਹ ਦਾ ਕੱਲ ਕੰਮ ਵੀ ਕਰਨਾ ਸੀ,
ਆ ਆ ਬਈ ਕਿਹੜਾ ਦਾਇਰਾ ਦੇਰਾ ਦੁਬਈ ਦਾ
ਡਰਾਈਵਰਾਂ ਦੀ ਤਨਖਾਹ ਨਹੀਂ ਤੇਰਾ,
ਕੱਲ ਸਾਡੀ ਕੰਪਨੀ ਦਾ ਨੁਕਸਾਨ ਹੋਣਾ ਦਾ
ਇਹ।
ਸਾਡੀ ਡਰਾਈਵਰਾਂ ਦੀ ਤਨਖਾਹ ਨਹੀਂ ਨਿਕਲਣੀ ਤੇ ਫਿਰ।
ਹਾਂ, ਇਹ ਆ ਉਹੀ ਕਹਿੰਦਾ, ਇਹ ਦੇਖ ਲਓ ਵੀ ਬਈ ਇਹ ਦੁਬਈ ਦਾ ਉਹ ਹਿੱਸਾ, ਜਿਵੇਂ ਲਾ ਲਓ ਵੀ ਦਿੱਲੀ ਦਾ ਕਰੋਲ ਬਾਗ ਜਾਂ ਲੁਧਿਆਣੇ ਦਾ ਜਿਹੜਾ ਘੰਟਾ ਘਰ ਹੈ, ਉਹ ਤੋਂ ਲੁਧਿਆਣੇ ਵਾਲਾ ਘੰਟਾ ਘਰ ਜਾਂ ਦਿੱਲੀ ਦਾ ਕਰੋਲ ਬਾਗ, ਇਹ ਉਹ ਹੈ।
ਟਰੈਕਟਰ ਚੱਲਣਾ ਹੀ ਦੇ ਨਾਲ। ਲਿਆ ਗੱਡੀ
ਇੱਥੇ ਭਰਾਵਾ ਭੈੜੀਆਂ ਭੈੜੀਆਂ ਸ਼ਕਲਾਂ ਲਈ ਆ ਸਾਰੇ। ਮੈਨੂੰ ਤਾਂ ਕੋਈ ਊਂ
ਇਹ ਚਾਹੇ ਤਾਂ ਦਿੱਲੀ ਨਹੀਂ ਜਾਂਦੇ ਸਮਾਨ ਲੱਭਣ ਇਲੈਕਟ੍ਰੋਨਿਕ, ਉਹ ਦਿੱਲੀ ਸਮਾਨ ਲੱਭਣ ਜਾਂਦੇ ਜਿੱਦਾਂ ਉਹ ਚੀਜ਼ ਹੈ।
ਚੋਰ ਬਾਜ਼ਾਰ ਹੈ, ਚੋਰ ਬਾਜ਼ਾਰ ਹੈ, ਚੋਰ ਬਾਜ਼ਾਰ ਜੀ।
ਬੜੀ ਮੁਸ਼ਕਲ ਨਾਲ ਇੱਥੇ ਆ ਕੇ ਮਿਲਿਆ।
ਮੈਂ ਘਬਰਾਹਟ ਹੋਣ ਲੱਗ ਗਈ ਇੱਥੇ ਤਾਂ।
ਸਹੀ ਗੱਲ ਹੈ। ਆਹ ਇਲਾਕਾ ਐਡਾ ਖਤਰਨਾਕ ਹੈ, ਇਹਨੂੰ ਉਦਾਂ ਹੀ ਦੇਖ ਕੇ ਸਹੀ ਗੱਲ ਹੈ, ਜਮਾਂ ਹੀ ਫੀਲਿੰਗ ਮਰ ਜਾਂਦੀ ਹੈ।
ਲੱਗਦਾ ਨਹੀਂ ਇਹਦੇ ਹੋਈ ਜਾਏ ਵੇ, ਬੰਗਾਲ ਬੰਗੂਲ ਲੱਗੀ ਜਾਂਦਾ
ਇਹ ਤਾਂ ਆਗਰੇ ਉਗਰੇ ਵੱਲ ਨਹੀਂ ਫਿਰਦੇ ਹੁੰਦੇ ਕਿਤੇ ਅਸੀਂ। ਆ ਲੈ, ਇਹ ਤਾਂ ਅਰਬੀ ਵੀ ਕਾਲੇ ਹੋ ਗਏ।
ਇਹ sardar ਵੀ ਕਾਲੇ ਹੋਏ ਫਿਰਦੇ ਆ ਦੇਖ,
ਹਾਂ, ਆਹ ਇਲਾਕਾ ਬਈ, ਉਹ ਰਸਤੇ ਕੰਮ ਪੈ ਗਿਆ ਬਾਈ ਉਹਨਾਂ ਦੇ, ਜਿਹੜੇ ਕ੍ਰੈਸ਼ਰ ਦਾ ਕੋਈ ਪਾਰਟ ਲਿਆਣਾ ਪੈ ਗਿਆ।
ਇੱਧਰੋਂ ਬੰਗਾਲੀ ਆ, ਇੱਧਰੋਂ ਕਾਲੇ ਆ।
ਹੋਰ ਕੋਈ ਆਉਂਦਾ ਹੀ ਨਹੀਂ।
ਤੇ ਹੈ ਹੀ ਨਹੀਂ, ਸਹੀ ਗੱਲ ਹੈ ਭੈਣ, ਜਮਾਂ ਹੀ ਖਤਰਨਾਕ ਜਿਹਾ ਇਲਾਕਾ ਏ। ਦੇਖਦੇ ਸਹੀ ਲੱਗਦਾ ਇਹ dubai 'ਚ, ਇਹ ਲੱਗਦਾ dubai 'ਚ ਗਏ ਸੀ।
ਚੋਰ ਬਾਜ਼ਾਰ ਚ ਲੱਗਦਾ ਡਰ ਜੀ ਨਹੀਂ ਕਰਦਾ, ਸਾਰੀ ਫੀਲਿੰਗ ਚੱਕ ਵੀ dubai ਚ ਬੈਠੇ
ਆਹ ਦਿਖਾਈ ਤੁਸੀਂ ਨਵੀਂ ਚੀਜ਼ ਦੁਨੀਆ ਤੋਂ, ਇਹ ਡਿਫਰੈਂਟ ਚੀਜ਼ ਤਾਂ ਆਹ ਏ।
ਆਈ ਕਿ ਨਹੀਂ? ਤੈਨੂੰ ਸਾਰੇ ਦਿਖਾਈ ਜਾਂਦੇ ਇਹ ਚੀਜ਼ ਦੇਖ, ਤੂੰ ਕਹਿੰਦਾ dubai ਦੀ ਆਬਾਦੀ ਕਿੰਨੀ ਆ, ਆਬਾਦੀ ਦੇਖ
ਆਹ ਦੇਖੋ ਬਈ, ਉਹ ਯਾਰ ਇੱਕ ਭੂਰੇ ਜਿਹੇ ਕੱਪੜਿਆਂ ਵਾਲਾ ਗਿਆ ਦਾ।
ਪੱਕਾ ਹੈ ਮਾਰਿਆ।
ਕਮਾਲ ਹੈ ਯਾਰ ਬਈ, ਦੇਹਰਾ dubai ਦਾ।
ਬਸ ਉਹ ਵੀ।
ਨਾ ਚੱਲਦੇ ਕ੍ਰੈਸ਼ਰ, ਤੁਸੀਂ ਤਾਂ ਨਿਰਾ ਬਈਆਂ ਵਾਲਾ ਹੀ ਬਣਾਇਆ ਵਾ ਹੈ।
ਪਹਾੜਾਂ ਦੇ ਵਿੱਚ
ਵਾਹ ਜੀ ਵਾਹ, ਇਹ ਆ ਬਈ ਕ੍ਰੈਸ਼ਰ ਪੰਮੇ ਉਹਨਾਂ ਦਾ। ਇੱਥੇ ਤਾਂ ਨਹੀਂ ਧਰਨੇ ਧੁਰਨੇ ਲੱਗਦੇ ਮਾਈਨਿੰਗ ਦੇ?
ਹਾਂ ਭਰਾ ਹੈਗੇ ਆ ਕੀ ਦਿਖਾਈ
ਇਹ ਆਪਣੀ ਰਿਆਸਤ ਹੈ, ਰਿਆਸਤ
ਆ ਫੇਰ ਠੀਕ ਹੈ।
ਆਪ ਕਹਿੰਦੇ ਪਿੱਛੇ ਡਨੋਕ ਆ ਗਈ ਨਾ, ਰੇਲ ਹੈ ਇਹਦੇ ਚ, ਕਹਿੰਦੇ ਸਾਰਾ ਜਿੰਨਾ ਮਟੀਰੀਅਲ ਹੈ ਸਾਫ਼ ਕਰ ਆਬਾਦੀਆਂ ਥੱਲੇ ਇਹਦੇ
ਹਾਂ
ਭਾਜੀ ਆ ਬੈਟਰੀਆਂ ਪਰ ਰੱਖ ਦਿੰਦਾ।
ਅੱਛਾ
ਮਟੀਰੀਅਲ ਸਟਾਕ ਕੀਤਾ ਡਨੋਕ ਵਾਲਿਆਂ ਦਾ, ਡਨੋਕ ਨਹੀਂ ਉਹ ਇਤਿਹਾਸ ਵਾਲਿਆਂ ਦਾ,
ਅੱਛਾ
ਇਹ ਲੱਗਦਾ
ਇਤਿਹਾਸ
ਠੀਕ ਹੈ।
ਕੰਨਾਂ ਦਾ ਮਟੀਰੀਅਲ ਆ।
ਸਾਰੇ ਲਿਆਂਦੇ ਅੱਗੇ
ਆ ਵੀ ਕ੍ਰੈਸ਼ਰ ਜਿੱਥੇ ਆ ਸਾਰੇ ਜਿਹੜੇ ਭਰਾ ਸਾਡੇ ਪਿੰਡ ਢਾਇਆਂ ਵਾਲੇ ਜਾਂ ਹੋਰ ਜਿਨ੍ਹਾਂ ਕੋਲ ਆਪਾਂ ਰਹਿ ਰਹੇ ਆ, ਸਾਰੇ ਇੱਥੇ ਕੰਮਕਾਜ ਕਰਦੇ ਆ। ਜੇ ਬਾਹਰੋਂ ਨਿਕਲ ਕੇ ਦੇਖੀਏ ਤਾਂ ਜਿਹੜੀ ਮਾਈਨਿੰਗ ਦਾ ਰੌਲਾ Punjab 'ਚ ਪੈਂਦਾ ਹੈ, ਕੋਈ ਕਹਿੰਦਾ ਲੀਗਲ ਹੈ, ਕੋਈ ਕਹਿੰਦਾ ਇਲੀਗਲ ਹੈ, ਇਹ ਤਾਂ ਅੱਜ ਤੱਕ ਪਤਾ ਨਹੀਂ ਲੱਗਿਆ। ਪਰ ਇੱਥੇ ਵੀ ਜਿਹੜੀ ਹੈ ਮਾਈਨਿੰਗ ਹੁੰਦੀ ਹੈ, ਕ੍ਰੈਸ਼ਰ ਇੱਥੇ ਵੀ ਹੈਗੇ ਆ। ਪਰ ਇੱਥੇ ਕ੍ਰੈਸ਼ਰ ਜਿਹੜੇ ਆ ਉਹ ਪਹਾੜ ਭੰਨਦੇ ਆ, ਪਹਾੜ ਭੰਨ ਕੇ ਜਿਹੜਾ ਕ੍ਰਸ਼ ਕਰਦੇ ਆ, ਫਿਰ ਇਹ ਮਾਲ ਜਿਹੜਾ ਏ ਉਹ ਜਿਹੜਾ ਦੱਸਦੇ ਆ ਬਿਲੇ ਬਣਾਉਣ ਵਾਸਤੇ ਵਰਤਿਆ ਜਾਂਦਾ ਹੈ। ਤੇ ਇਹਦੇ ਪਿਛਲੇ ਪਾਸੇ ਇੱਕ ਰੇਲ ਦੀ ਜਿਹੜੀ ਆ ਪਟੜੀ ਨਿਕਲੀ ਆ, ਉਹਦੇ ਵਾਸਤੇ ਉਹਨਾਂ ਨੇ ਇੱਥੇ ਪਹਾੜ ਕੱਟੇ ਨੇ ਤੇ ਉਹ ਸਾਰਾ ਜਿਹੜਾ ਮਾਲ ਚੱਕਦੇ ਨੇ ਤੇ ਉਹਨੂੰ ਕ੍ਰਸ਼ ਕਰਦੇ ਨੇ ਤੇ ਲੱਦ ਕੇ ਜਿਹੜਾ ਉਹ ਅੱਗੇ ਭੇਜਦੇ ਨੇ। ਆਹ ਰਾਤ ਦਾ ਮਾਹੌਲ ਆ ਵੀ 8:30 ਵਜੇ ਦਾ ਕ੍ਰੈਸ਼ਰ ਦਾ। ਪਿੱਛੇ ਜਿਹੜਾ ਇੱਕ ਖੰਭਾ ਵੀ ਲੱਗਿਆ ਵੱਡਾ ਜਿਹਾ। ਆਹ ਬੰਦ ਹੋਇਆ ਪਤਾ ਕਿਆ ਟੁੱਟੇ ਕਿਆ ਇਹਦਾ।
ਇਹਦੇ ਵਿੱਚੋਂ ਸਾਨੂੰ ਨਿਕਲਦੀ ਬਲੈਕ ਸਾਈਡ, ਓਵਰ ਸਾਈਜ਼, ਸਿੰਗਲ ਸਾਈਜ਼ ਤੇ ਸ਼ਰੀਫ।
ਅੱਛਾ ਓਕੇ,
ਇਹ ਇੱਕ ਕ੍ਰੈਸ਼ਰ ਇੰਨਾ ਮਟੀਰੀਅਲ। ਫਿਰ ਜਿਹੜਾ ਉਹ ਪਿੱਛੇ ਚੱਲ ਰਿਹਾ, ਉਸ ਤੋਂ ਬਾਅਦ ਨਿਕਲਦੀ ਓਲਡ
ਉਹ ਦੂਜਾ ਓਕੇ।
ਇਹਦੇ ਬੰਦ ਹੈ ਮੇਨ ਇੱਕ ਫਾਇਦਾ ਇਹਦੇ ਕਰਕੇ
ਮੇਨ ਆਹ ਇਹ ਦੋ ਪਾਸੇ ਨੂੰ ਕੱਢਦਾ ਹੈ, ਤਿੰਨ ਜਗ੍ਹਾ ਤੇ ਮਾਲ ਕੱਢਦਾ ਹੈ।
ਫਰੰਟ ਸਾਈਡ ਹੈ, ਉਹ ਲੈਫਟ ਸਾਈਡ ਹੈ,
ਫਰੰਟ ਸਾਈਡ।
ਹਾਂ ਇਹ ਬੰਦ ਪਿਆ ਦਾ ਜੇ।
ਆ ਇੱਕ ਇਹਨੂੰ ਤੇ ਚਲਾਣਾ ਹੁਣ
ਓਕੇ, ਇਹਦੇ ਬਿਨਾਂ ਕੰਮ ਰੋਕਿਆ ਪਿਆ ਤਾ ਇਹਨਾਂ ਦਾ ਮੁੰਡਿਆਂ ਦਾ।
ਕੰਮ।
ਤੇ ਆਹ ਇੱਥੋਂ ਦਾ ਮਾਹੌਲ ਕ੍ਰੈਸ਼ਰ ਦਾ। ਤੇ ਵੀ ਇੱਥੇ ਜਿਹੜੇ ਕੰਮ ਆ, ਕਿੰਨੇ ਕੁ ਕੰਮ ਕਰਦੇ ਆ?
ਇਹ ਸ਼ਿਫਟਾਂ 'ਚ ਕੰਮ ਕਰਦੇ।
ਡੇ ਨਾਈਟ ਸ਼ਿਫਟ ਅਲੱਗ ਅਲੱਗ
ਅੱਛਾ ਜੀ।
16 ਵਰਕਰ ਦਿਨੇ ਹੁੰਦੇ ਤੇ 12 ਤੋਂ 13 ਵਰਕਰ ਰਾਤ ਨੂੰ ਹੁੰਦੇ ਵਿਦ ਆਪਰੇਟਰ।
ਹਾਂ, ਠੀਕ ਹੈ।
35 36 ਵਰਕਰ ਲੱਗੇ ਹੁੰਦੇ ਇੱਥੇ।
ਤੇ ਇਹ ਕ੍ਰੈਸ਼ਰਾਂ ਦੇ ਮਾਲਕ ਜਿਹੜੇ ਆ ਉਹ ਅਰਬੀ ਹੈ? ਹੈਂ,
ਅਰਬੀ ਹੈ ਰੋਟੀ ਖਾਣੀ ਹੈ।
ਅਰਬੀ ਸ਼ੇਖ ਮੈਂ
ਓਕੇ। ਤੇ ਸ਼ੇਖਾਂ ਦੇ ਬਈ ਇਹ ਕ੍ਰੈਸ਼ਰ ਨੇ ਤੇ ਬਾਕੀ ਇੱਥੇ punjabi ਜਿਹੜੇ ਨੇ ਉਹ ਕੰਮ ਕਰਦੇ ਨੇ।
Punjabi ਡਰਾਈਵਰ ਨੇ, ਬੰਗਾਲੀ, ਮੁਸਲਿਮ ਤੇ ਮਿਸਰੀ ਹੈ ਜਿਹੜੇ, ਮਿਸਰੀ ਆਪਰੇਟਰ ਨੇ, ਬੰਗਾਲੀ ਹੈ ਜਿਹੜੇ ਉਹ ਇੱਥੇ ਲੇਬਰ 'ਚ ਹੈ, ਮੁਸਲਿਮ ਹੈ ਜਿਹੜੇ ਉਹ ਮਕੈਨਿਕ ਹੈ
ਹਾਂ ਹਾਂ, ਓਕੇ, ਠੀਕ ਹੈ, ਠੀਕ ਹੈ।
ਪਾਕਿਸਤਾਨੀ। ਉਹ ਅੱਗੇ ਉਹ ਦੇਖੋ ਪਹਾੜ ਕੱਟ ਇਹ ਅਸੀਂ ਕੱਟ ਰਹੇ ਹਾਂ ਜੀ, ਉਹ ਸਾਹਮਣੇ ਦੇਖੋ, ਉਹ ਕੱਟ ਰਹੀ ਮਸ਼ੀਨ।
ਆ ਵੀ ਸਾਰਾ ਕੱਟਿਆ ਪਿਆ। ਅੱਛਾ, ਉਹ ਮਸ਼ੀਨ ਜਿਹੜੀ ਆ ਉਹ ਪਹਾੜ
ਹਾਂ, ਇੱਥੇ ਬਲਾਸਟ ਨਹੀਂ ਕਰਦੇ, ਮਸ਼ੀਨਾਂ ਨਾਲ ਕੱਟਦੇ ਆ।
ਬਲਰ ਹੋ ਜਾਣਾ, ਇੱਥੇ ਚੱਲਣਾ ਨਹੀਂ ਹੈਗਾ ਕੈਮਰਾ। ਜਿੱਥੋਂ ਪਹਿਲਾਂ ਯੂ ਟਰਨ ਲੈ ਕੇ ਪਿੱਛੇ ਨੂੰ ਮੁੜੇ ਸੀ, ਦੁਬਾਰਾ ਫੇਰ ਉਹੀ ਰੋਡ ਦੇ ਉੱਤੇ Khorfakkan ਵਾਲੇ ਤੇ। ਤੇ ਹੁਣ ਚੱਲੇ ਆ Khorfakkan. Khorfakkan ਹੈ ਨਾਮ ਵੈਸੇ ਉਹਦਾ, FAKKAN, Khorfakkan. ਤੇ ਪਹਿਲਾਂ ਯੂ ਟਰਨ ਲੈ ਕੇ ਪਿੱਛੋਂ ਇੱਥੋਂ ਹੀ ਜਿਹੜਾ ਦੇਰਾ dubai ਵੱਲ ਨੂੰ ਹੋ ਗਏ ਸੀ, ਤੇ ਹੁਣ ਆਪਾਂ ਚੱਲ ਪਾਵਾਂਗੇ Khorfakkan ਵੱਲ ਨੂੰ। ਆ Khorfakkan ਨੂੰ ਜਾਂਦੇ ਰਾਹ ਦੇ ਉੱਤੇ ਦੂਜੀ ਟਨਲ ਹੈ, ਅਲ ਗਜੀਰ ਟਨਲ, ਅਲ ਮੁਲਤਾਕਾ ਟਨਲ। ਆ ਹੁਣ ਜਿਹੜੀ ਤੀਜੀ ਟਨਲ ਆ ਗਈ ਇੱਥੋਂ ਦੀ। ਇਹਨਾਂ ਨੇ ਵੀ ਤਕੜੇ ਕੁਦਰਤ ਨਾਲ ਖਿਲਵਾੜ ਕਰੀ ਜਾਂਦੇ ਨੇ, ਜਿਵੇਂ ਹਿਮਾਚਲ ਵਾਲੇ ਕਰਦੇ ਆ, ਪਰ ਇੱਥੇ ਇੰਨਾ ਸੁੱਖ ਹੈ ਕਿ ਮਹਾਰਾਜ ਦਾ ਕਿ ਇੱਥੇ ਜਿਹੜੇ ਆ ਮੀਂਹ ਮੂੰਹ ਨਹੀਂ ਪੈਂਦੇ। ਤੇ ਟਨਲਾਂ ਚੰਗੀਆਂ ਬਣਾਈਆਂ, ਵਧੀਆ ਲਾਈਟਾਂ ਤੇ ਆਕਸੀਜਨ ਦਾ ਪੂਰਾ ਪ੍ਰਬੰਧ ਹੈ, ਰੇਡੀਏਟਰ ਵਗੈਰਾ, ਤੇ ਚੰਗਾ ਹੈ ਪੂਰਾ, ਹੈ ਨਾ। ਦੇਖਿਆ ਜਾਵੇ ਤੇ ਸਪੀਡ ਜਿਹੜੀ ਆ ਇੱਥੇ 40 ਦੀ ਲਿਮਟ ਆ, 40 ਤੋਂ ਵੱਧ ਹੋਣਗੇ ਤਾਂ ਕੈਮਰੇ ਲੱਗੇ ਆ। ਮੁਖਾਲਫਾ ਜਿਹੜਾ ਸਵੇਰ ਨੂੰ ਤੁਹਾਡਾ ਸੁੱਤਿਆਂ ਤੋਂ ਪਹਿਲਾਂ ਖਾਤੇ 'ਚ ਆਇਆ ਹੋਣਾ ਹੈ। ਆ ਜਿਹੜੀ ਅਲ ਮੁਲਤਾਕ ਟਨਲ ਹੈ, ਤੇ ਇਹਦੇ ਬਾਰੇ ਦੱਸਦੇ ਆ ਕਿ ਏਸ਼ੀਆ ਦੀ ਸਭ ਤੋਂ ਲੰਬੀ ਟਨਲ ਹੈ। ਜੇ ਸੁਰੰਗਾਂ ਦੀ ਗੱਲ ਕਰੀ ਜਾਵੇ ਤਾਂ ਜਿੰਨੀਆਂ ਭਾਰਤ 'ਚ ਬਣੀਆਂ, ਚਾਈਨਾ ਲਾ ਲਓ, ਜਿਹੜੇ ਜਿਹੜੇ ਵੀ ਦੇਸ਼ ਆਉਂਦੇ ਆ ਆਪਣੇ ਏਸ਼ੀਆ ਦੇ, ਥਾਈਲੈਂਡ, ਮਲੇਸ਼ੀਆ, ਤਾਂ ਉਹਨਾਂ 'ਚੋਂ ਸਭ ਤੋਂ ਵੱਡੀ ਟਨਲ ਜਿਹੜੀ ਆ ਉਹ ਆਹ ਕਹਿੰਦੇ ਆ ਅਲ ਮੁਲਤਾਕ ਟਨਲ, Khorfakkan ਦੇ ਰਾਹ ਦੇ ਉੱਤੇ। ਤੇ ਆਹ ਪਰਲੇ ਪਾਸੇ ਅਜੇ ਮੁਰੰਮਤ ਚੱਲੀ ਜਾਂਦੀ ਹੈ, ਤੇ ਆਹ ਇੱਕ ਪਾਸਾ ਜਿਹਨਾਂ ਨੇ ਖੋਲ੍ਹਿਆ, ਤਾਂ ਕਰਕੇ ਇੱਥੇ ਜਿਹੜੀ ਗੱਡੀਆਂ ਦੀ ਗਤੀ ਆ ਉਹ 40 ਜਿਹੜੀ ਆ ਰੱਖੀ ਗਈ, ਵਰਨਾ ਤਾਂ ਕਹਿੰਦੇ ਜ਼ਿਆਦਾ ਹੀ ਹੁੰਦੀ ਆ ਇੱਥੇ। ਤੇ ਆਹ ਹੁਣ ਦੋ ਰਾਹ ਹੋ ਗਏ, ਉੱਧਰ ਜਾਣ ਵਾਲਿਆਂ ਦਾ, ਇੱਧਰ ਆਉਣ ਵਾਲਿਆਂ ਦਾ। ਅਲ ਸਾਹਾ ਟਨਲ। ਸਾਡੀ ਜਾਣਕਾਰੀ ਥੋੜ੍ਹੀ ਗਲਤ ਹੋ ਗਈ ਤੇ ਦੱਸਿਆ ਸੀ ਵੀ ਕਹਿੰਦੇ ਤਿੰਨ ਟਨਲਾਂ, ਪਰ ਇੱਥੇ ਚੌਥੀ ਵੀ ਆ ਗਈ ਹੈ, ਪਰ ਹੈ ਛੋਟੀ ਜਿਹੀ ਆ।
ਇੱਕ ਹੋਰ ਆਣੀ।
ਅੱਛਾ, ਇੱਕ ਹੋਰ ਆ ਜੇ, ਉਹ ਆ ਗਈ ਇੱਕ ਹੋਰ। ਅਲ ਸਾਹਾ ਟਨਲ, ਅਲ ਮੁਲਤਾਕ, ਅਲ, ਹੁਣ ਇਹ ਨਾਂ ਹੀ ਭੁੱਲ ਜਾਂਦੇ ਯਾਰ, ਇੱਕ ਤਾਂ ਔਖੇ ਔਖੇ ਨਾਂ ਆ। ਕਿਹੜੀ ਆ?
ਅਲ ਸਕਬ, ਅਲ ਸਿਕਬ ਟਨਲ। ਤੇ ਆਹ ਆ ਗਈ ਪੰਜਵੀਂ। ਆਪਾਂ ਤਿੰਨ ਸਮਝੀ ਬੈਠੇ ਤੇ ਆਹ ਪੰਜਵੀਂ ਹੈ ਅਲ ਸਿਕਬ ਟਨਲ। ਕਮਾਲ ਹੈ ਯਾਰ, ਕਿੰਨਾ ਜਿਹੜਾ ਪੰਧ ਹੈ ਇਹਨਾਂ ਨੇ ਏਦਾਂ ਹੀ ਮੁਕਾ ਦਿੱਤਾ, ਨਹੀਂ ਤਾਂ ਕਿੰਨਾ ਘੁੰਮ ਕੇ ਆਉਣਾ ਤਾਂ। ਸਾਹਮਣੇ ਜਿਹੜਾ ਦਿਖਦਾ ਹੁਣ ਫਰੇਮ 'ਚ Khorfakkan, ਇਹ ਜਿਹੜਾ ਸ਼ਹਿਰ ਹੈ ਆ ਇਹਦਾ ਪਹਿਲਾ ਝਾਕਾ, ਤੇ ਰਾਤ ਦਾ ਦੇਖਣ ਦਾ ਵੀ ਆਪਣਾ ਹੀ ਨਜ਼ਾਰਾ ਹੈ। ਕਮਾਲ ਹੈ ਯਾਰ। Khorfakkan ਫਜੀਰਾ ਕਲਵਾ ਦਿੱਬਾ। ਸ਼ੇਖਾਂ ਦੇ ਬਿਲੇ। ਕਮਾਲ ਹੈ ਯਾਰ, ਇਹ ਨਾ ਬਿਲੇ ਹੀ ਬੜੇ ਕਮਾਲ ਬਣਾਉਂਦੇ ਆ। ਹੋਰ ਤਾਂ ਹੈਗੀ ਗੱਲ ਜਿਹੜੀ ਹੈਗੀ, ਬਾਹਰੋਂ ਉੱਚੀਆਂ ਇਮਾਰਤਾਂ, ਖੜੀਆਂ ਗੱਡੀਆਂ ਤੇ ਵੱਡੇ ਵੱਡੇ ਇਹਨਾਂ ਦੇ ਬੂਹੇ, ਕਮਾਲ। ਆਹ ਸਮੁੰਦਰ ਦਾ ਕੰਢਾ ਤੇ ਸਮੁੰਦਰ ਦੇ ਕੰਢੇ ਤੇ ਆ ਖੜੀਆਂ ਖਾਣ ਪੀਣ ਵਾਲੀਆਂ ਗੱਡੀਆਂ, ਲੋਕੀ ਆਉਂਦੇ ਆ, ਖਾਂਦੇ ਆ। ਅਰਬੀ ਲੋਕੀ ਤਾਂ ਬਾਹਰੋਂ ਬੈਠ ਕੇ ਮਾਰਦੇ ਆ ਹੋਰਨ ਤੇ ਮੰਗਾ ਕੇ ਖਾ ਪੀ ਕੇ ਘਰਾਂ ਨੂੰ ਤੁਰਦੇ ਬਣਦੇ ਆ। ਤੇ ਆ ਸਾਰਾ ਹੀ ਸਮੁੰਦਰ ਦਾ ਕੰਢਾ ਜਿੱਥੇ ਆਪਾਂ ਹੁਣ ਫਿਰਦੇ ਪਏ ਆ, ਜਿਹਨੂੰ ਕਹਿੰਦੇ ਆ ਕੋਸਟ ਏਰੀਆ। Khorfakkan ਬਾਰੇ ਅਗਰ ਗੱਲ ਕਰੀਏ ਤਾਂ ਮਸਾਫੀ ਤੋਂ 20 ਕੁ ਕਿਲੋਮੀਟਰ ਦੀ ਦੂਰੀ ਦੇ ਉੱਤੇ ਪੈਂਦਾ ਹੈ। ਤੇ ਮਸਾਫੀ ਜਿਹੜਾ ਥੋੜੀ ਉਚਾਈ ਦੇ ਉੱਤੇ ਹੈ, ਐਲਟੀਟਿਊਡ ਦੇ ਜਿਹੜਾ ਵੱਧ ਹੈ ਮਸਾਫੀ ਦਾ, ਤੇ Khorfakkan ਜਿਹੜਾ ਥੋੜਾ ਥੱਲੇ ਜਾ ਕੇ ਆਉਂਦਾ। ਤੇ ਦੂਜੀ ਗੱਲ ਕਰੀਏ ਤਾਂ ਓਮਾਨ ਦੇ ਨਾਲ ਜਿਹੜਾ ਬਾਰਡਰ ਵੀ ਸ਼ੇਅਰ ਹੁੰਦਾ ਹੈ, ਉਹ Khorfakkan ਤੋਂ ਹੁੰਦਾ ਹੈ। ਤੇ ਤੀਜੀ ਗੱਲ ਜਿਹੜਾ ਸਮੁੰਦਰ ਦਾ ਕੰਢਾ, ਸਮੁੰਦਰ ਦੇ ਕੰਢੇ ਹੋਣ ਕਰਕੇ ਇੱਥੇ ਟੂਰਿਜ਼ਮ ਜਿਹੜਾ ਉਹ ਵੀ ਆਉਂਦਾ ਵੱਡੇ ਪੱਧਰ ਤੇ। ਇਹਨਾਂ ਨੇ ਇੱਕ ਕੋਸਟ ਏਰੀਆ ਬਣਾਇਆ ਗਿਆ, ਜਿੱਦਾਂ ਲਾ ਲਓ ਕਿ ਆਪਣਾ ਬੀਚ ਦਾ ਏਰੀਆ, ਜਿੱਥੇ ਫੋਰਨਰ ਹੋ ਗਏ, ਟੂਰਿਸਟ ਅਲੱਗ-ਅਲੱਗ ਦੇਸ਼ਾਂ ਤੋਂ ਆਉਂਦੇ ਆ, ਰਹਿੰਦੇ ਆ, ਆਪਣਾ ਸਮਾਂ ਬਤੀਤ ਕਰਦੇ ਆ। ਤਾਂ Khorfakkan ਵੀ ਇੱਕ ਟੂਰਿਜ਼ਮ ਪਲੇਸ ਆ। ਇੱਥੇ ਕਿਤੇ ਨਾ ਕਿਤੇ ਉੱਚੀ ਪਹਾੜੀ ਦੇ ਉੱਤੇ ਬਣਾਏ ਗਏ ਆ ਢਾਬੇ, ਰੈਸਟੋਰੈਂਟ, ਜਿੱਥੇ ਬੈਠ ਕੇ ਲੋਕੀ ਚਾਹਾਂ ਪੀਂਦੇ ਆ, ਸਵਾਦ ਲੈਂਦੇ ਆ। ਤੇ ਦੂਜਾ ਜਿਹੜਾ ਕੋਸਟ ਏਰੀਆ ਕਰਕੇ ਮਸ਼ਹੂਰ ਹੈ। ਤੇ ਇੱਥੇ ਆ ਟੈਂਪਰੇਚਰ ਵੀ ਦੱਸਦੇ ਆ ਵੀ ਬਾਕੀ ਪੂਰੇ UAE ਨਾਲੋਂ ਫਰਕ ਆ, ਤੇ ਸੋਹਣਾ ਵੀ ਆ, ਤੇ ਛੋਟਾ ਜਿਹਾ ਸ਼ਹਿਰ ਆ Khorfakkan, ਤੇ ਸ਼ਾਰਜਾ 'ਚ ਪੈਂਦਾ ਹੈ। ਮਸਾਫੀ ਜਿਹੜਾ ਹੈ ਉਹ ਫਜੀਰੇ 'ਚ ਪੈਂਦਾ ਹੈ, ਤੇ ਜਿਹੜਾ ਇਹ ਹੈ ਇਹ ਸ਼ਾਰਜਾ ਦਾ ਇੱਕ ਸ਼ਹਿਰ ਹੈ, ਦੂਜੇ ਨੰਬਰ ਦਾ ਦੱਸਦੇ ਆ ਮੋਸਟ ਪੋਪੂਲੇਟਡ ਸ਼ਹਿਰ ਹੈ ਸ਼ਾਰਜਾ ਦਾ। ਤੇ ਸੋਹਣਾ ਦੇਖਣ ਵਾਲਾ ਮਾਹੌਲ ਹੈ ਚੰਗਾ। ਤੇ ਇੱਥੇ ਵਗਦੇ ਝਰਨੇ ਵੀ ਹੈਗੇ ਆ, ਸਾਹਮਣੇ ਝਰਨਾ ਤੁਹਾਨੂੰ ਦਿਖਾਉਂਦੇ ਆ।
ਆ ਮੈਨੂੰ ਲੱਗਦਾ ਆਰਟੀਫਿਸ਼ਲ ਹੋਣਾ ਭਾਈ ਬਣਾਇਆ ਹੋਇਆ ਨਾ ਇਹ। ਆ ਆਰਟੀਫਿਸ਼ਲ ਝਰਨਾ ਵੀ ਬਣਾਇਆ ਵਾ। ਥੱਲੇ ਖੜੀ ਖਲਕਤ ਦੇਖਦੀ ਪਈ, ਫੋਟੋਆਂ ਤਸਵੀਰਕਾਰੀਆਂ ਵੱਡੇ ਪੱਧਰ ਤੇ, ਤੇ ਵੱਖ-ਵੱਖ ਮੁਲਕਾਂ ਤੋਂ ਆਏ ਆ, ਝਰਨਾ ਦੇਖ ਕੇ ਖੁਸ਼ ਹੁੰਦੇ ਆ। ਪਰ ਇੱਥੇ ਕੁਦਰਤੀ ਸਰੋਤ ਤਾਂ ਚਲੋ ਕਿਆ ਹੀ ਹੋਣਾ, ਪਰ ਇਹਨਾਂ ਨੇ ਫੇਰ ਵੀ ਬਣਾਇਆ ਹੋਇਆ ਆਪਣਾ ਜਿੱਦਾਂ ਵੀ ਹੈ, ਇੱਕ ਲੋਕਾਂ ਦੀ ਤਸਵੀਰਕਾਰੀ ਲਈ। ਤੇ ਇੱਧਰ ਦੇ ਪਾਸੇ ਉਹੀ ਸਮੁੰਦਰ, ਚੰਗਾ ਮਾਹੌਲ ਹੈ। ਸਾਹਮਣੇ ਆ ਹੁਣ ਦਿਖਦੀ ਇੱਕ ਇਮਾਰਤ, ਤੇ ਇੱਥੋਂ ਦੀ ਜਿਹੜੀ ਆ ਲਾਈਟਿੰਗ ਬੜੀ ਕਮਾਲ ਹੈ। ਹੁਣ ਇਹਨੂੰ ਖੜ ਕੇ ਦੇਖਦੇ ਆ ਇੱਕ ਵਾਰ ਤਸੱਲੀ ਨਾਲ। Khorfakkan ਵਾਟਰਫਾਲ ਨੂੰ ਥੱਲੇ ਉਤਰ ਕੇ ਦੇਖਣ ਲਈ ਆਏ ਹਾਂ। ਥੱਲੇ ਇੱਕ ਨਾ ਸੁਰੰਗ ਹੈ, ਸੁਰੰਗ ਚੋਂ ਰਾਹ ਜਾਂਦਾ। ਸਾਹਮਣੇ ਖੜਾ ਪਾਕਿਸਤਾਨੀ ਬਾਈ ਨੇ ਦੱਸਿਆ ਕਿ ਇੱਥੋਂ ਜਿਹੜਾ ਹੈ ਲਿਫਟ ਲੈ ਕੇ ਉੱਤੇ ਜਾਂਦੇ ਆ ਤੇ ਉੱਤੇ ਜਾ ਕੇ ਲੋਕੀ ਜਿਹੜਾ ਆਪਣਾ ਰੋਟੀ ਪਾਣੀ ਖਾਂਦੇ ਆ। ਤੇ ਇਹਦੀ ਜਿਹੜੀ ਟਿਕਟ ਆ ਉਹ ਆਨਲਾਈਨ ਬੁੱਕ ਹੁੰਦੀ ਆ, ਪਹਿਲਾਂ ਬੁੱਕ ਕਰਕੇ ਆਓ। ਤੇ ਇੱਥੇ ਜਿਹੜਾ ਉੱਪਰ ਬੈਠ ਕੇ ਆਹ ਸਾਹਮਣੇ ਦਾ ਜਿਹੜਾ ਬੀਚ ਦਾ ਝਾਕਾ ਵਾਕਾ ਦੇਖੋ। ਤੇ ਉਹਦੇ ਪਰਲੇ ਪਾਸੇ ਦੇਖਿਆ ਜਾਵੇ ਤਾਂ ਇਹ ਜਿਹੜਾ ਹੈ ਪੋਰਟ ਹੈ, ਜਿੱਥੇ ਵੱਡੇ ਵੱਡੇ ਸ਼ਿਪ ਆ ਕੇ ਸਮਾਨ ਲਾਹੁੰਦੇ ਨੇ ਤੇ ਚੱਕਦੇ ਨੇ। ਤੇ ਇੱਥੇ ਘੁੰਮਦੇ ਅੰਗਰੇਜ਼, ਗੱਡੀਆਂ, ਝਰਨਾ, Khorfakkan ਵਾਟਰਫਾਲ। ਪਾਣੀ ਜਦੋਂ ਵਗਦਾ ਹਵਾ ਨਾਲ ਜਿਹੜੇ ਆ ਛਿੱਟੇ ਇੱਥੇ ਤੱਕ ਪੈਂਦੇ ਆ। ਇਹਦੇ ਕਰਕੇ ਜਿਹੜਾ ਹਵਾ ਵੀ ਠੰਡੀ ਚੱਲਦੀ ਆ ਤੇ ਉਹ ਹਲਕੀ ਹਲਕੀ ਬੂੰਦਾ ਬਾਂਦੀ ਜਿਹੜੀ ਆ ਉਹ ਇੱਥੇ ਤੱਕ ਹੋਈ ਜਾਂਦੀ ਹੈ। ਇਹਨੂੰ ਦੇਖ ਕੇ ਲੋਕ ਆਨੰਦ ਲੈਂਦੇ ਆ, ਤਸਵੀਰਕਾਰੀਆਂ, ਤੇ ਚੰਗਾ ਮਾਹੌਲ ਬਣਾਇਆ ਵਾ ਇਹਨਾਂ ਨੇ। ਤੇ ਇੱਥੇ ਪਾਣੀ ਦੇ ਚਲੋ ਬਰਫ਼ ਉੱਪਰੋਂ ਕਿਆ ਹੈ ਤੇ ਰਿਸਣਾ, ਇੱਥੇ ਕਿਹੜਾ ਝਰਨੇ ਵਗਦੇ ਆ, ਪਰ ਆਹ ਇੱਕ ਆਰਟੀਫਿਸ਼ੀਅਲ ਜਿਹਾ ਬਣਾਇਆ, ਪਰ ਚੰਗੀ ਚੀਜ਼ ਹੈ। ਹਾਂਜੀ, ਕਿੱਦਾਂ ਤੁਸੀਂ ਦੱਸੋ?
ਹੋਰ ਜੀ, ਕਿੱਦਾਂ ਆ ਰਹੇ ਆਨੰਦ? ਪੂਰੇ ਪੂਰੇ ਆਨੰਦ।
ਲੈ ਤਾਂ ਵੱਡੇ ਪੱਧਰ ਤੇ ਤਸਵੀਰਕਾਰੀਆਂ ਹੋ ਰਹੀਆਂ, ਵੱਡੇ ਪੱਧਰ ਤੇ। ਹਾਂਜੀ, ਠੰਡ ਲੱਗਦੀ, ਕੋਟੀ ਨਾ ਲਿਆਈਏ।
ਠੰਡ ਲੱਗ ਰਹੀ, ਠੰਡ।
ਕਰਦੇ ਆ ਫੋਨ ਢਾਇਆਂ ਵਾਲਿਆਂ ਨੂੰ, ਜੇ ਕੋਈ ਆਣੇ ਵਾਲਾ ਹੋਇਆ, ਕਹਿੰਦਾ ਨਾ ਜੈਕਟਾਂ ਜੁਕਟਾਂ ਪਜਾ ਦਿਓ। ਆਹ ਸੱਚੀ ਨਾ ਉਹ ਪੈਂਦੀ ਤੇ ਜਿਹੜਾ ਨਾ ਬੂੰਦਾਂ ਬੂੰਦਾਂ ਹੀ ਹੁੰਦੀ ਆ ਉੱਤੇ ਆ ਕੇ, ਹਵਾ ਵੱਜਦੀ ਆ ਠੰਡੀ ਦਾ।
ਹਵਾ ਵੱਜ ਰਹੀ ਠੰਡੀ।
ਵਧੀਆ ਮਾਹੌਲ ਆ ਯਾਰ ਇੱਥੇ ਬਣਾਇਆ ਵਾ ਇੱਕ ਵਾਰ ਚੰਗਾ। Khorfakkan ਬਾਰੇ ਗੱਲਬਾਤ ਕੀਤੀ ਜਾਵੇ ਤਾਂ ਇਹਦੀ ਜਿਹੜੀ ਆਬਾਦੀ ਹੈ ਉਹ ਸਾਰੀ 43,000 ਦੇ ਕਰੀਬ ਹੈ। 43,000 ਦੀ ਆਬਾਦੀ ਵਾਲਾ ਇਹ ਜਿਹੜਾ ਇੱਕ ਖੇਤਰ ਹੈ। ਤੇ ਇੱਥੇ ਟੈਂਪਰੇਚਰ ਦੱਸਦੇ ਆ ਵੀ ਜੋ ਜਨਵਰੀ ਫਰਵਰੀ ਤੱਕ ਤਾਂ 30 ਡਿਗਰੀ ਰਹਿੰਦਾ ਦਿਨਾਂ ਨੂੰ, ਤੇ ਮੁੜ ਕੇ ਗਰਮੀਆਂ 'ਚ ਤਾਂ 40 ਤੱਕ ਜਾਂਦਾ ਹੈ ਲਾਸਟ। ਪਰ ਬਾਕੀ ਜਿਹੜਾ UAE ਦਾ ਖੇਤਰ ਦੇਖਿਆ ਜਾਵੇ ਤਾਂ ਉੱਥੇ ਵੱਧ ਜਾਂਦਾ ਹੈ। ਤਾਂ ਸ਼ਾਮ ਨੂੰ ਇੱਥੇ ਹਿਊਮਿਡਿਟੀ ਲੋ ਹੁੰਦੀ ਹੈ ਤੇ ਹਵਾ ਚੱਲਦੀ ਹੈ ਬੜੀ ਜ਼ਿਆਦਾ। ਤੇ ਬਾਕੀ ਜਿਹੜਾ ਪੂਰੇ UAE ਨਾਲੋਂ ਜਿਹੜਾ ਉਹ ਇੱਕ ਥੋੜਾ ਠੰਡਾ ਇਲਾਕਾ ਇਹਨੂੰ ਕਹਿ ਸਕਦੇ ਆ Khorfakkan. ਡਨ।
ਹੁਣ ਜਿਹੜਾ ਸਾਹਮਣੇ ਤਸਵੀਰ 'ਚ ਥੀਏਟਰ ਦਿਖਦਾ ਪਿਆ, ਇਹਨੂੰ ਕਹਿੰਦੇ ਆ Khorfakkan ਥੀਏਟਰ। ਤੇ ਇਹ ਜਿਹੜਾ ਅਲੀ ਸਾਇਦ ਆ, ਪਿੱਛੇ ਜਿਹੜੀ ਪਹਾੜੀ ਆ ਉਹਦੇ ਪੈਰਾਂ 'ਚ ਵਸਿਆ ਹੋਇਆ ਤੇ ਇੱਥੋਂ ਦੇ ਜਿਹੜਾ ਮਹਾਰਾਜੇ ਨੇ ਬਣਵਾਇਆ ਗਿਆ ਰਾਜੇ ਵੱਲੋਂ। ਤੇ ਇਹਦਾ ਜਿਹੜਾ ਸਟਾਈਲ ਹੈ, ਜੇ ਦੇਖਿਆ ਜਾਵੇ ਤਾਂ ਮੋਟੀ ਮੋਟੀ ਝਾਤ ਮਾਰੀਏ ਤਾਂ ਇਹ ਰੋਮਨ ਸਟਾਈਲ ਦਾ ਹੈ। ਆ ਰੋਮਨ ਸਟਾਈਲ ਦਾ ਹੈ, ਤਾਂ ਸਾਰਾ ਇਹਦਾ ਆਰਕੀਟੈਕਟ ਜਿਹੜਾ ਰੋਮਨ ਸਟਾਈਲ ਦਾ ਬਣਾਇਆ ਗਿਆ ਤੇ ਵਧੀਆ ਦੇਖਣ ਲਾਇਕ ਜਗ੍ਹਾ। ਓਪਨ ਏਅਰ ਥੀਏਟਰ ਹੈ ਇੱਥੇ, ਜਿਹੜਾ ਕਦੇ ਕੋਈ ਸ਼ੋਅ ਹੁੰਦੇ ਹੋਣੇ ਆ, ਕੋਈ ਨਾਟਕ, ਨਾਚ ਗਾਣੇ, ਜਾਂ ਉੱਥੇ ਬੈਠਦੇ ਹੀ ਹੋਣੇ ਆ ਖਲਕਤ ਤੇ ਇੱਥੇ ਬੈਠ ਕੇ ਦੇਖਦੇ ਹੋਣੇ ਆ। ਪਰ ਇਹ ਦੇਖਣ 'ਚ ਵੀ ਬੜਾ ਸੋਹਣਾ ਲੱਗਦਾ ਪਿਆ, ਕਮਾਲ ਦਾ ਝਾਕਾ ਇਹਦਾ। ਤੇ ਇਹ ਹੈਗਾ Khorfakkan ਐਮਪੀ ਥੀਏਟਰ ਕਹਿੰਦੇ ਆ ਇਹਨੂੰ, ਐਮਪੀ ਥੀਏਟਰ ਇਦਾਂ ਦਾ ਕੋਈ ਨਾਮ ਲੈਂਦੇ ਆ। ਤੇ ਚੰਗਾ ਹੈ ਬਈ, ਦੇਖਣ ਲਾਇਕ ਜਗ੍ਹਾ ਇੱਥੋਂ ਦੀ ਇਹ ਵੀ। ਆਹ ਪਿੱਛੇ ਉਹ ਹੋਟਲ ਆ ਜਿਹੜਾ ਪਹਿਲਾਂ ਦੇਖਿਆ, ਉਹਦੀ ਐਂਟਰੀ ਜਿੱਥੋਂ ਥੱਲੋਂ ਸੀਗੀ ਵਾਟਰਫਾਲ ਤੋਂ, ਉਹ ਉੱਤੇ ਆ। ਆਹ ਥੱਲੇ ਥੀਏਟਰ ਆ ਤੇ ਇੱਧਰ ਵਾਟਰਫਾਲ ਤੇ ਸਾਹਮਣੇ ਇੱਧਰ ਸਮੁੰਦਰ ਤੇ ਖੜੇ ਆਪਣੇ ਵੀਰ ਤੇ ਖੇਡਦੇ ਜਵਾਕ।
ਉਧਰ ਟੱਪ ਚ ਫੁੱਲ ਫਿਰ।
ਚੱਲੀਏ ਬਾਬਾ ਜੀ?
ਚਲੋ ਜੀ।
ਦੇਖ ਲਿਆ, ਆਹ ਥੀਏਟਰ ਹੈ, ਉਹ ਵਾਟਰਫਾਲ ਹੈ,
ਹਾਂਜੀ, ਆ ਇੱਧਰ ਹੋਟਲ ਵੀ ਹੈਗਾ ਆਪਣਾ
ਆਪਣਾ ਹੋਟਲ ਹੈਗਾ। ਚੱਲੀਏ ਭਾਜੀ।
ਕਸੀਨੋ ਖੇਲਣ ਵਾਲਾ।
ਹੋਰ ਜੀ ਹੋਰ।
ਢਾਇਆਂ ਵਾਲਿਓ, ਮਰੋਲੀ ਵਾਲਿਓ।
ਇਹ ਵੀ ਮਰੋਲੀ ਵਾਲੀ ਆ।
ਆਹ ਉਹੀ ਕਹਿੰਦਾ ਮਰੋਲੀ ਵਾਲੇ, ਢਾਇਆਂ ਵਾਲੇ, ਦੋ ਦੋ ਆ।
ਦੋ ਢਾਏ ਵਾਲੇ, ਦੋ ਮਰੋਲੀ ਵਾਲੇ, ਇੱਕ ਬੇਲੇ ਵਾਲਾ।
ਬੇਲੇ ਵਾਲਾ ਵਿੱਚ ਰਲਿਆ ਵਾ।
ਤੇ ਏਕਲ ਟੂ ਅਨੰਦਪੁਰ ਸਾਹਿਬ, ਏਕਲ ਟੂ ਅਨੰਦਪੁਰ ਸਾਹਿਬ।
ਹਾਂਜੀ,
ਤੇ ਇੱਧਰ ਸਾਹਮਣੇ ਜਿਹੜਾ ਉਹ ਹੋਰ ਹੋਟਲ ਬਣੀ ਜਾਂਦੇ ਆ।
ਨਾਲ ਬੀਚ ਅਟੈਚ ਹੈ।
ਕੋਰਨਿਸ਼ ਦਾ ਇਲਾਕਾ ਸਾਰਾ ਤੇ ਬੀਚ ਘੁੰਮਦੇ ਗੋਰੇ, ਚੱਲਦੀਆਂ ਮਸ਼ੀਨਾਂ, ਗੱਡੀਆਂ ਤੇ ਵਾਈਬ ਚੰਗੀ ਆ। ਬਿਲਕੁਲ ਬਿਲਕੁਲ। ਆ ਸਾਹਮਣੇ Khorfakkan ਦੀ ਯੂਨੀਵਰਸਿਟੀ ਹੈ, ਇੱਥੋਂ ਦਾ ਮਹਾਵਿਦਿਆਲਿਆ। ਆਹ ਇੱਕ ਚੌਂਕ ਹੈ, ਦੇਖੋ ਕੱਪ ਚੋਂ ਜਿਹੜਾ ਧੂੰਆਂ ਨਿਕਲਿਆ ਕਰਦਾ, ਕਮਾਲ ਹੈ ਯਾਰ।
ਅੱਲੋ ਨਿਕਲਣ ਲੱਗੇ ਜੇ ਜਿੰਨ,
ਜਿੰਨ ਨਿਕਲਣੇ ਚੋਂ
ਇਸ ਟਾਈਮ ਜਿੰਨ ਨਿਕਲਦੇ।
ਯਾਰ, ਇਹ ਨਾ ਕਮਾਲ ਹੀ ਆ। ਦੇਖ ਤੁਸੀਂ ਕਿੱਡਾ ਸੋਹਣਾ ਚੌਂਕ 'ਚ ਬਣਾਇਆ ਇਹਨਾਂ ਨੇ। ਆਹ ਗਲਾਸ ਜਿਹਾ ਹੈ, ਇਹਦੇ ਵਿੱਚ ਧੂੰਆਂ ਨਿਕਲੀ ਜਾਂਦਾ। ਨਿਕਲ ਕੇ UAE ਚੋਂ, ਸ਼ਾਰਜਾ ਤੋਂ, ਤੇ ਹੁਣ ਆਪਾਂ ਪੁੱਜ ਗਏ ਆ ਮਾਸਕਟ 'ਚ। ਤੇ ਮਾਸਕਟ 'ਚ ਪੁੱਜ ਵੀ ਆਪਾਂ ਬਿਨਾਂ ਵੀਜ਼ੇ ਤੋਂ ਹੀ ਗਏ ਆ। ਤੇ ਆਹ ਪੰਪ ਜਿਹੜਾ ਏ ਉਹ ਆ ਮਾਸਕਟ 'ਚ ਪੈਂਦਾ ਤੇ ਬਿਨਾਂ ਕੋਈ ਚੈੱਕ ਪੁਆਇੰਟ ਤੋਂ ਤੇ ਬਿਨਾਂ ਕਿਸੇ ਵੀਜ਼ੇ ਤੋਂ ਹੁਣ ਆਪਾਂ ਘੁੰਮਦੇ ਪਏ ਆ ਮਾਸਕਟ 'ਚ। ਇੱਥੇ ਗੋਰੇ ਕਾਬਲ ਇੱਕ ਆ ਗੱਲ ਆ ਕਿ ਵੀ ਸ਼ਾਰਜਾ ਦੇ ਨਾਲ ਲੱਗਦਾ ਆਹ ਇਲਾਕਾ ਜਿਹੜਾ ਹੈ ਉਹ ਓਮਾਨ 'ਚ ਪੈਂਦਾ ਹੈ ਤੇ ਓਮਾਨ ਇੱਕ ਦੇਸ਼ ਅਰਬ ਦਾ ਤੇ ਇਹਦੇ ਜਿਹੜਾ ਮਾਸਕਟ ਉਹਦੀ ਇੱਕ ਸਿਟੀ, ਤੇ ਮਾਸਕਟ ਵੈਸੇ ਚਲੋ ਕਹਿ ਦਿੰਦੇ ਆ, ਪਰ ਦੇਸ਼ ਦਾ ਨਾਮ ਓਮਾਨ ਆ। ਤੇ ਹੁਣ ਜਿਹੜੀ ਜਗ੍ਹਾ ਤੇ ਆਪਾਂ ਘੁੰਮਦੇ ਪਏ ਆ, ਆਹ ਸਾਹਮਣੇ ਇਮਾਰਤਾਂ, ਗੱਡੀਆਂ ਜਾਂ ਆਹ ਸੜਕ, ਇਹ ਸਾਰੀ ਜਿਹੜੀ ਆ ਉਹ ਓਮਾਨ ਦੀ ਆ। ਬਿਲਕੁਲ ਸ਼ਾਰਜਾ ਦੇ ਨਾਲ ਲੱਗਦਾ ਆਹ ਪਿੰਡ ਓਮਾਨ ਆ, ਜਿੱਥੇ ਕਿ ਬਿਨਾਂ ਵੀਜ਼ੇ ਤੋਂ, ਬਿਨਾਂ ਕਿਸੇ ਪਰਮਿਸ਼ਨ ਤੋਂ, ਬਿਨਾਂ ਕਿਸੇ ਚੈੱਕ ਪੁਆਇੰਟ ਤੋਂ ਤੁਸੀਂ ਆ ਸਕਦੇ ਹੋ। ਤੇ ਆਹ ਵੀ ਇੱਕ ਵੱਡੀ ਗੱਲ ਆ ਕਿ ਦੋ ਦੇਸ਼ਾਂ ਦਾ ਬਾਰਡਰ ਹੈ, ਪਰ ਮਤਲਬ ਕਿ ਅਲੱਗ-ਅਲੱਗ ਦੇਸ਼ ਨੇ, ਪਰ ਨਾ ਕੋਈ ਇੱਥੇ ਬਾਰਡਰ ਹੈ, ਨਾ ਕੋਈ ਚੈੱਕ ਪੁਆਇੰਟ ਹੈ। ਤੇ ਇਸ ਟਾਈਮ ਤੇ ਆਪਾਂ ਘੁੰਮਦੇ ਪਏ ਆ ਮਾਸਕਟ ਓਮਾਨ। ਅੱਜ ਮੁਸਾਫੀ ਪੁੱਜੇ ਸੀ, ਮੁਸਾਫੀ ਤੋਂ ਜਿਹੜਾ ਘੁੰਮਣ ਲਈ ਨਿਕਲੇ ਤੇ ਉੱਥੋਂ ਕੰਮ ਪੈ ਗਿਆ, ਦੁਬਾਰਾ ਪੁੱਜੇ ਦੇਰਾ ਦੁਬਈ, ਦੇਰਾ ਦੁਬਈ ਤੋਂ ਵਾਪਸ ਆ ਕੇ ਪੁੱਜੇ Khorfakkan. Khorfakkan ਦੇਖਣ ਤੋਂ ਬਾਅਦ ਪਿੰਡ ਦੇਖਿਆ ਮੱਦਾ, ਜਿਹੜਾ ਕਿ ਇੱਕ ਟੈਰੀਟਰੀ ਆ ਓਮਾਨ ਤੇ ਦੁਬਈ ਦੀ, ਤੇ ਕੁੱਲ ਆਬਾਦੀ ਉਹਦੀ 2300 ਦੇ ਕਰੀਬ ਹੈ। ਉਹ ਦੇਖਣ ਤੋਂ ਬਾਅਦ ਹੁਣ ਵਾਪਸੀ ਦੁਬਾਰਾ ਜਿਹੜਾ ਆਪਾਂ ਮੁਸਾਫੀ ਵੱਲ ਨੂੰ ਚੱਲੇ ਆ। ਤੇ ਅੱਜ ਦਾ ਦਿਨ ਜਿਹੜਾ ਉਹ ਐਵੇਂ ਦਾ ਹੀ ਰਿਹਾ ਤੇ ਕੋਈ ਚੀਜ਼ਾਂ ਨਵੀਆਂ ਦੇਖੀਆਂ। ਨਵੀਆਂ ਦੇਖਣ ਦਾ ਭਾਵ ਵੀ ਆਹ Khorfakkan ਦਾ ਜਿਹੜਾ ਇਲਾਕਾ ਉਹ ਇੱਕ ਦੇਖਣ ਯੋਗ ਜਗ੍ਹਾ ਹੈ ਇੱਥੋਂ ਦੀ, ਕਿਉਂਕਿ ਇੱਥੋਂ ਦਾ ਟੈਂਪਰੇਚਰ ਜਿਹੜਾ ਪੂਰੇ UAE ਨਾਲੋਂ ਵੱਖਰਾ, ਸੋਹਣਾ, ਸਾਫ਼ ਸੁਥਰਾ। ਅਰਬੀ ਲੋਕ ਜਿਹੜੇ ਆ ਤੇ ਫੋਰਨਰ ਲੋਕ ਇੱਥੇ ਰਹਿਣਾ ਪਸੰਦ ਕਰਦੇ ਆ। ਤੇ ਬਿਨਾਂ ਵੀਜ਼ੇ ਤੋਂ ਮਾਸਕਟ ਵੀ ਅੱਜ ਘੁੰਮ ਕੇ ਆਏ ਆ, ਓਮਾਨ ਵੀ ਘੁੰਮ ਕੇ ਆਏ ਆ, ਬਿਨਾਂ ਕਿਸੇ ਚੈੱਕ ਪੋਸਟ ਤੋਂ, ਬਿਨਾਂ ਕਿਸੇ ਵੀਜ਼ੇ ਤੋਂ, ਬਿਨਾਂ ਕਿਸੇ ਇਨਕੁਆਰੀ ਤੋਂ। ਤੇ ਆਹ ਵੀ ਚੰਗਾ ਤਜਰਬਾ ਸੀਗਾ ਤੇ ਬਾਕੀ ਦਿਨ ਵਧੀਆ ਰਿਹਾ। ਤੇ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਤੇ ਕੋਈ ਗਲਤ ਚੀਜ਼ ਹੋਵੇ ਜਾਂ ਕੋਈ ਗਲਤੀ ਕੀਤੀ ਹੋਵੇ ਤਾਂ ਜ਼ਰੂਰ ਕਮੈਂਟ ਕਰਕੇ ਦੱਸਿਓ। ਤੇ ਬਾਕੀ ਧੰਨਵਾਦ ਬਾਈ ਹੋਰਾਂ ਦਾ, ਆ ਬਾਈ ਨਿੰਮਾ, ਇਹਨਾਂ ਨੇ ਘੁਮਾਇਆ, ਤੇ ਬਾਈ ਪਿੱਛੇ ਪੰਮਾ ਮਰੋਲੀ ਵਾਲੇ, ਪੰਮੂ ਵੀਰਾ ਤੇ ਇੱਧਰ ਭਾਜੀ, ਇਹਨਾਂ ਨੇ ਇੱਥੇ ਗੇੜੇ ਗੂੜੇ ਦਵਾਏ ਆ। ਕੱਲ੍ਹ ਨੂੰ ਆਪਾਂ ਨਿਕਲਾਂਗੇ ਦੁਬਾਰਾ ਦੁਬਈ ਵੱਲ ਨੂੰ ਤੇ ਕੱਲ੍ਹ ਤੋਂ ਫੇਰ ਦੁਬਈ ਵੱਲ ਦੇਖਾਂਗੇ ਮਾਹੌਲ। ਤੇ ਚੰਗਾ ਬਾਈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।